ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਹਰਮਨਦੀਪ ਸਿੰਘ। ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਆਉਣ ਵਾਲੇ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦੀ ਰੋਕਥਾਮ ਬਾਰੇ। ਕਿਹੜੀਆਂ-ਕਿਹੜੀਆਂ ਸਪਰੇਆਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨੇ ਤੇ ਉਹਨਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ। ਲਗਭਗ ਝੋਨਾ 50 ਦਿਨਾਂ ਦਾ ਹੋ ਚੁੱਕਾ ਜੀ। ਇੱਥੇ ਆ ਕੇ ਅਟੈਕ ਆਉਂਦਾ ਵਾ ਗੋਭ ਦੀ ਸੁੰਡੀ ਦਾ ਤੇ ਪੱਤਾ ਲਪੇਟ ਦਾ। ਜਾਂ ਤਾਂ ਆਪਾਂ fame ਵਾਲਾ ਸਾਲਟ ਵਰਤ ਸਕਦੇ ਹਾਂ ਜੀ, ਫਲੂਬੈਂਡਾਮਾਈਡ, 38% ਦੇ ਲਾਗੇ ਬੰਨੇ ਪਾਵਰ ਹੈ ਇਹਦੇ ਵਿੱਚ, ਜਾਂ ਟਕੂਮੀ ਵਾਲਾ ਸਾਲਟ ਵਰਤ ਸਕਦੇ ਹਾਂ, ਫਲੂਬੈਂਡਾਮਾਈਡ। ਜਿਹੜਾ fame ਵਾਲਾ ਸਾਲਟ ਆਪਾਂ 30 ml ਪ੍ਰਤੀ ਏਕੜ ਦੇ ਹਿਸਾਬ ਨਾਲ ਤੇ ਫਲੂਬੈਂਡਾਮਾਈਡ 50 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਜੇ ਗੱਲ ਕਰੀਏ ਆਪਾਂ coragen ਦੀ, coragen ਆਪਾਂ 60 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਇਹ ਜਿਹੜੀਆਂ ਤਿੰਨੇ ਸਪਰੇਆਂ ਦੱਸੀਆਂ, ਇਹ ਪ੍ਰੋਪਰ ਡੋਜ਼ ਆ ਜਿਹੜੀ ਇਹ 200 ਲੀਟਰ ਪਾਣੀ ਦੀ ਆ। ਇਹਦੇ ਨਾਲ ਆਪਾਂ ਕੋਈ ਵੀ ਨਾਰਮਲ ਫੰਗੀਸਾਈਡ ਵਰਤ ਸਕਦੇ ਜਾਂ ਹੈਗਜ਼ਾਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਜਾਂ ਕਿਸੇ ਵੀ ਤਰ੍ਹਾਂ ਦਾ ਕਸਟੋਡੀਆ ਵਾਲਾ ਸਾਲਟ ਹੋ ਗਿਆ ਜਾਂ ਕਸਟੋਡੀਆ ਜਾਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਸਾਲਟ ਆ, ਇਹ ਵਰਤ ਸਕਦੇ ਹਾਂ। ਇਸ ਸਟੇਜ ਤੇ ਇੱਦਾਂ ਨਾਰਮਲ ਫੰਗੀਸਾਈਡ ਹੀ ਵਰਤਿਆ ਜਾਵੇ। ਜੇ ਕਿਸੇ ਤਰ੍ਹਾਂ ਦੀ ਕੋਈ ਵੀ ਆਪਾਂ ਨੂੰ ਉੱਲੀ ਰੋਗ ਦਿਖਾਈ ਦਿੰਦਾ ਤਾਂ ਫਿਰ ਆਪਾਂ ਹਾਈ ਟੈਕਨੀਕਲ ਵਰਤ ਸਕਦੇ ਹਾਂ, ਜਿਵੇਂ ਕਿ amistar ਵਾਲੇ, nativo ਵਾਲੇ। ਨਹੀਂ ਤਾਂ ਨਾਰਮਲ ਟੈਕਨੀਕਲ ਨਾਲ ਹੀ ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ। ਵਧੇਰੇ ਜਾਣਕਾਰੀ ਲਈ ਆਪਣੇ ਚੈਨਲ ਨਾਲ ਬਣੇ ਰਹੋ। ਆਉਣ ਵਾਲੇ ਆਪਾਂ ਵੀਡੀਓ ਦੇ ਵਿੱਚ ਆਪਾਂ ਗੋਭ ਦੀ ਅਵਸਥਾ 'ਚ ਕਿਹੜੀਆਂ-ਕਿਹੜੀਆਂ ਸਪਰੇਆਂ ਕਰਨ ਦਾ ਫਾਇਦਾ, NPK ਕਿਹੜੀ ਕਿਹੜੀ ਕਰਨੀ ਆ, ਕਿੰਨੀ ਡੋਜ਼ ਕਰਨੀ ਆ, ਤੇ ਉਹਦੇ ਵਿੱਚ ਆਪਾਂ ਸੁੰਡੀ ਦੀ ਸਪਰੇਅ, ਆਪਾਂ ਟਿੱਡੇ ਦੀ ਸਪਰੇਅ ਕਿਹੜੀ ਕਰਨੀ ਆ ਜੀ, ਤੇ ਉੱਲੀ ਰੋਗ ਲਈ ਬੈਸਟ ਸਪਰੇਅ ਕਿਹੜੀ ਕਰਨੀ ਆ, ਉਹਦੇ ਬਾਰੇ ਆਪਾਂ ਵੀਡੀਓ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।